ਡੋਪ ਟੈਸਟ ਵਾਲੀ ਵੀ ਇੱਕ ਨਾ ਆਰ ਟੀ I ਦੀ ਰਿਪੋਰਟ ਹੈ, ਉਹਦੇ 'ਚ ਵੀ ਕਹਿੰਦੇ ਕਿ ਅੱਠ ਸਾਲਾਂ ਦੇ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਅੱਠ ਸੌ ਬਹੱਤਰ ਡੋਪ ਟੈਸਟ ਕਰਵਾਏ ਪੰਜਾਬੀਆਂ ਨੇ। ਕਿਸੇ ਨੇ ਬਾਹਰ ਜਾਣਾ, ਕਿਸੇ ਨੇ ਕੋਈ ਲਾਇਸੈਂਸ ਲੈਣਾ, ਤੇ ਪਚਵੰਜਾ ਕਰੋੜ ਰੁਪਈਆ ਕਹਿੰਦੇ ਵੀ ਖਰਚਤਾ। ਪਰ ਇਹ ਡੋਪ ਟੈਸਟਾਂ ਵਾਲਾ ਮਸਲਾ ਜਿਹੜਾ ਇਹ ਰੁਕਿਆ ਨਹੀਂ ਤੇ ਇਹ ਵਧ ਰਿਹਾ। ਇਹ ਵੀ ਥੋੜ੍ਹੀ ਜਾਣਕਾਰੀ ਦਿਓ।
ਦੇਖੋ, ਅੱਜ ਇੱਥੇ ਨਾ ਜਾਗਰਣ ਵਾਲਿਆਂ ਦੇ ਇੰਚਾਰਜ ਆ ਗੁਰਤੇਜ ਸਿੰਘ ਜੀ ਬਠਿੰਡੇ ਤੋਂ, ਉਹਨਾਂ ਦੀ ਬੜੀ ਸ਼ਾਨਦਾਰ ਸਟੋਰੀ ਲੱਗੀ ਆ ਅਖਬਾਰ ਦੇ ਵਿੱਚ ਕਿ ਭਾਈ ਆ ਕੁਝ ਸਾਲਾਂ ਦੇ ਵਿੱਚ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਡੋਪ ਟੈਸਟ ਹੋਇਆ ਤੇ ਜਿਹਦੇ ਵਿੱਚ ਪਚਵੰਜਾ ਹਜ਼ਾਰ ਪੋਜ਼ੀਟਿਵ ਪਾਇਆ ਗਿਆ, ਕਿਉਂਕਿ ਕੁਝ ਥਾਵਾਂ ਐਸੀਆਂ ਕਰ ਦਿੱਤੀਆਂ ਕਿ ਭਾਈ ਉਹਨਾਂ ਨੇ ਡੋਪ ਟੈਸਟ ਤੁਹਾਡਾ ਕਰਵਾਉਣਾ ਹੀ ਕਰਵਾਉਣਾ।
ਹੂੰ
ਮਸਲਨ ਜੇ ਤੁਸੀਂ ਆਰਮ ਲਾਇਸੈਂਸ ਰੀਨਿਊ ਕਰਵਾਉਂਦੇ ਜੇ ਜਾਂ ਤੁਸੀਂ ਨਵਾਂ ਲੈਣਾ ਆ, ਅਪਲਾਈ ਕਰਦੇ ਹੋ, ਤੁਹਾਨੂੰ ਮਿਲਦਾ ਹੈ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰੀ ਨੇ ਕੁਛ।
ਜੀ। ਹੂੰ
ਤਾਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਹਿਸਾਬ ਲਾ ਲਓ ਕਿ ਜਿੰਨਾ ਥਾਵਾਂ ਤੇ ਪਤਾ, ਅੱਛਾ ਅੰਮ੍ਰਿਤਸਰ ਦਾ ਤਾਂ ਅਠਾਰਾਂ ਹਜ਼ਾਰ ਪੋਜ਼ੀਟਿਵ ਨਿਕਲਿਆ ਜੀ,
ਹੂੰ ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ, ਇਹ ਤਿੰਨ ਸਾਲ ਦਾ ਜਾਂ ਪੰਜ ਸਾਲ ਦਾ ਡਾਟਾ ਹੈ, ਮੈਨੂੰ ਐਗਜ਼ੈਕਟ ਨਹੀਂ ਪਤਾ।
ਹੂੰ
ਤਾਂ ਅਠਾਰਾਂ ਹਜ਼ਾਰ ਹਿਸਾਬ ਲਾ ਲਓ ਕਿ ਉਹਨਾਂ ਦਾ ਇਕੱਲੇ ਇੱਕ ਜ਼ਿਲ੍ਹੇ ਦਾ ਹੀ ਪੋਜ਼ੀਟਿਵ ਆ। ਇਹਦਾ ਮਤਲਬ ਕਿ ਮਾਝਾ ਲੀਡ ਤੇ ਹੈ ਇਸ ਮਾਮਲੇ 'ਚ।
ਜੀ। ਹੂੰ
ਪਠਾਨਕੋਟ ਦੇ ਸਾਰੇ ਇੱਕ ਸੌ ਸੱਠ ਕੇ ਪੈਂਹਠ ਆ, ਆਪਣੇ ਮੁਕਤਸਰ ਦੇ ਵੀ ਥੋੜ੍ਹੇ ਜਿਹੇ ਹੀ ਆ, ਕੋਈ ਜ਼ਿਆਦਾ ਨਹੀਂ ਹੈਗੇ।
ਜੀ।
ਕੁਝ ਜ਼ਿਲ੍ਹਿਆਂ ਦੇ ਘੱਟ ਆ, ਕੁਝ ਜ਼ਿਲ੍ਹਿਆਂ ਦੇ ਬਹੁਤ ਜ਼ਿਆਦਾ ਆ। ਤਾਂ ਓਵਰਆਲ ਪਚਵੰਜਾ ਹਜ਼ਾਰ ਪੋਜ਼ੀਟਿਵ ਪਾਏ ਗਏ।
ਹੂੰ ਹੂੰ
ਇਹਦਾ ਮਤਲਬ ਇਹ ਨਿਕਲਦਾ ਹੈ ਜਨਾਬ ਕਿ ਜਿਹੜੇ ਥਾਂ ਤੇ ਪਤਾ ਹੈ ਕਿ ਡੋਪ ਟੈਸਟ ਹੋਣਾ ਹੈ, ਉੱਥੇ ਵੀ ਐਡੀ ਤਾਦਾਦ ਦੇ ਵਿੱਚ ਪੋਜ਼ੀਟਿਵ ਆ ਰਿਹਾ।
ਹੂੰ
ਉਹਦਾ ਵੱਡਾ ਕਾਰਨ ਇਹ ਆ ਕਿ ਆਪਣੇ ਬੰਦੇ ਤੁਹਾਨੂੰ ਪਤਾ ਹੀ ਆ ਕਿ ਸੁੱਕਾ ਮਾਲ ਤੇ ਜ਼ਿਆਦਾਤਰ ਸ਼ੱਕ ਹੀ ਲੈਂਦੇ ਆ,
ਜੀ।
ਤੇ ਉਹ ਫਿਰ ਤੁਹਾਨੂੰ ਪਤਾ ਹੀ ਹੈ ਜੇ ਸੈਟਿੰਗ ਨਾ ਹੋਈ ਤਾਂ ਉਹ ਫੜੇ ਜਾਂਦੇ ਆ।
ਹੂੰ ਜੀ।
ਤਾਂ ਇਸ ਕਰਕੇ ਇੱਕ ਤੇ ਇਹ ਗੱਲ ਆ, ਇਹਨੂੰ ਖਾਲੀ ਗਲਾਸ ਅੱਧਾ ਗਿਣ ਲਓ ਤੇ ਅੱਧਾ ਭਰਿਆ, ਕਿ ਤਿੰਨ ਲੱਖ ਪੈਂਹਠ ਚੋਂ ਪਚਵੰਜਾ ਹਜ਼ਾਰ, ਕਿ ਬਈ ਹਰੇਕ ਪੰਜਾਬੀ ਜਿਹੜਾ ਹੈ ਨਾ ਉਹ ਨਸ਼ੇੜੀ ਨਹੀਂ ਹੈ।
ਜੀ।
ਤੇ ਦੂਜੇ ਪਾਸੇ ਕਿ ਜਿੱਥੇ ਜ਼ਰੂਰੀ ਵੀ ਹੈ, ਮਤਲਬ ਕਿ ਪਤਾ ਵੀ ਹੈ, ਤੇ ਕਈ ਤੇ ਪਾਣੀ ਪੀਤੀ ਜਾਂਦੇ ਆ ਵੀ ਪਿਸ਼ਾਬ ਨਿੱਤਰ ਜਾਵੇ ਤੇ ਕੰਮ ਜਿਹੜਾ ਸੌਖਾ ਹੋ ਜਾਏਗਾ।
ਜੀ।
ਤਾਂ ਗੱਲ ਇਹ ਆ ਕਿ ਭਾਈ ਉਹ ਸਾਰਾ ਜਿਹੜਾ ਹੈ ਨਾ, ਜੇ ਉਹ ਡਾਟਾ ਦੇਖੀਏ ਉਹ ਵੀ ਚਿੰਤਤ ਕਰਦਾ ਹੈ ਕਿ ਭਾਈ ਜਿੱਥੇ ਜ਼ਰੂਰੀ ਆ, ਪਤਾ ਵੀ ਆ ਕਿ ਡੋਪ ਟੈਸਟ ਹੋਣਾ ਹੀ ਹੋਣਾ ਹੈ, ਤਾਂ ਉੱਥੇ ਵੀ ਇੱਕ ਵੱਡੀ ਤਾਦਾਦ ਹੈਗੀ ਆ ਕਿ ਪੋਜ਼ੀਟਿਵ ਨਿਕਲਦੇ ਬੰਦੇ।
ਜੀ। ਜੀ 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 ਮਿੰਟੂ ਜੀ, ਦੇਖੋ ਬਈ ਇਹ ਡਾਟਾ ਸੱਚੀ ਕਾਫੀ ਲੰਬਾ ਚੌੜਾ ਹੈ। ਇੰਦਰਜੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਕੰਟਰੀਬਿਊਸ਼ਨ ਲਈ, ਨਾਲ ਜੁੜਨ ਲਈ ਵੀ। ਤੇ ਜਾਂਦੇ ਜਾਂਦੇ ਮਿੰਟੂ ਜੀ ਹੜ੍ਹ ਦੀ ਗੱਲ ਜ਼ਰੂਰ ਕਰ ਲਈਏ। ਕਾਫੀ ਦੋਸਤਾਂ ਦੇ ਪਹਿਲਾਂ ਵੀ ਕਮੈਂਟ ਆਏ ਸੀ, ਹੁਣ ਵੀ ਯਾਦ ਕਰਾ ਰਹੇ ਨੇ। ਹੜ੍ਹਾਂ ਨੇ ਤੇ ਬਈ ਬੜਾ ਪਰੇਸ਼ਾਨ ਕੀਤਾ ਹੋਇਆ, ਕਹਿ ਲਓ ਕਿ ਬਹੁਤ ਸਾਰੇ ਪਿੰਡ ਡੁੱਬੇ ਨੇ, ਬਹੁਤ ਸਾਰੀਆਂ ਫਸਲਾਂ ਘਰਾਂ ਦੇ ਵਿੱਚ।
ਆ ਇੱਕ ਨਾ ਕੋਈ ਦੇਖੋ ਕੋਈ ਕਮੈਂਟ ਕਰ ਰਹੇ ਨੇ ਜੋਤੀ ਬੁਲੰਦੀ, ਤੇ ਇਹ ਮੇਰਾ ਹੀ ਲਿਖਿਆ ਹੈ, ਕਦੇ ਆਪ ਦਾ ਮੋਹਰੀ ਆਗੂ ਰਿਹਾ ਇੰਦਰਜੀਤ ਭੰਡਾਰੀ।
ਹੂੰ।
ਦੇਖੋ, ਇਹਦੇ ਵਿੱਚ ਕੀ ਸੀਗਾ ਕਿ ਬਈ ਮੈਂ ਦਸਤਾਵੇਜ਼ ਆਪ ਦੇਖੇ ਨੇ, ਮੈਂ ਛੇਤੀ ਕੀਤਿਆਂ ਤੁਹਾਨੂੰ ਪਤਾ ਹੀ ਹੈ, ਇਹੋ ਜਿਹੀ ਗੱਲ ਨਹੀਂ ਕਰਦਾ।
ਜੀ।
ਉਸ ਬੰਦੇ ਕੋਲ ਦਸਤਾਵੇਜ਼ ਤੇ ਹੈਗੇ ਨੇ, ਆਰ ਟੀ ਆਈਜ਼ ਹੈਗੀਆਂ ਨੇ, ਉਸ ਬੰਦੇ ਕੋਲ ਅਗਾਂਹ ਵਿਖਾਉਣ ਲਈ ਵੀ ਸਭ ਕੁਛ ਆ। ਇਹ ਸ਼ਾਇਦ ਕੋਈ ਯੋਜਨਾ ਸੀ, ਤੁਹਾਨੂੰ ਪਤਾ ਕਿ ਅਬੋਹਰ ਆ ਗਿਆ ਸੀ ਪਲੀਤ ਸ਼ਹਿਰਾਂ ਦੀ ਸੂਚੀ 'ਚ ਟੌਪ ਤੇ।
ਹੂੰ।
ਉਸ ਤੋਂ ਬਾਅਦ ਜੋ ਕੇਂਦਰ ਦੀ ਯੋਜਨਾ ਸੀ ਕੁਝ ਮਤਲਬ ਕਿ ਪਲੀਤ ਸ਼ਹਿਰਾਂ ਨੂੰ ਸੁੰਦਰ ਬਣਾਉਣ ਲਈ, ਤਾਂ ਉਹਦੇ 'ਚ ਛੇ ਸੱਤ ਸੌ ਕਰੋੜ ਰੁਪਈਏ ਦਾ ਪ੍ਰੋਜੈਕਟ ਸੀਗਾ, ਯਾਨੀ ਜਿਹਦੇ 'ਚ ਵੱਖ-ਵੱਖ ਕਾਰਜ ਹੋਣੇ ਸੀ ਸ਼ਹਿਰ ਦੇ ਵਿੱਚ।
ਜੀ। ਹੂੰ ਹੂੰ ਜੀ।
ਉਹਨਾਂ ਦਾ ਦਾਅਵਾ ਇਹ ਆ ਭੰਡਾਰੀ ਸਾਹਿਬ ਦਾ ਕਿ ਜਾ ਕੇ ਜਦੋਂ ਤੁਸੀਂ ਗਰਾਊਂਡ ਤੇ ਦੇਖੋਗੇ, ਕਈ ਥਾਵਾਂ ਐਸੀਆਂ ਨੇ ਕਿ ਲੱਖਾਂ ਕਰੋੜਾਂ ਦੇ ਬਿੱਲ ਪਏ ਹੋਏ ਨੇ, ਉੱਥੇ ਇੱਟ ਵੀ ਨਹੀਂ ਹੈਗੀ। ਸਰ, ਇਹ ਬਹੁਤ ਵੱਡਾ ਵਿਸ਼ਾ ਹੈ।
ਹੂੰ। ਜੀ।
ਜਲੰਧਰ 'ਚ ਬਹੁਤ ਤਗੜਾ ਘਪਲਾ ਹੋਇਆ, ਸਾਰਿਆਂ ਨੂੰ ਯਾਦ ਹੋਏਗਾ ਸਮਾਰਟ ਸਿਟੀ ਵਾਲੇ ਮਾਮਲੇ ਦੇ ਵਿੱਚ।
ਹੂੰ।
ਇਹ ਮੇਰੇ ਖਿਆਲ ਦੇ ਨਾਲ ਮਾਨ ਸਰਕਾਰ, ਮੇਰੀ ਗੱਲ ਵੀ ਹੋਈ ਸੀਗੀ ਐਸਡੀਐਮ ਸਾਹਿਬ ਦੇ ਨਾਲ ਅਬੋਹਰ ਵਾਲੇ, ਉਹਨਾਂ ਦੇ ਕੋਲ ਨਿਗਮ ਦਾ ਚਾਰਜ ਆ।
ਹੂੰ।
ਉਹ ਤੇ ਕਹਿੰਦੇ ਜੇ ਸਿਆਸੀ ਆਦਮੀ ਹੈ ਜੀ, ਜੇ ਕਿਸੇ ਨੇ ਜਾਣਕਾਰੀ ਹਾਸਲ ਕਰਨੀ ਹੋਵੇ ਆਰ ਟੀ ਆਈ ਪਾ ਲਓ ਜੀ, ਮੈਂ ਹੁਣ ਇਹਦੇ ਤੇ ਹੋਰ ਟਿੱਪਣੀ ਕੀ ਕਰਾਂ, ਵਗੈਰਾ ਵਗੈਰਾ।
ਜੀ ਜੀ।
ਮਤਲਬ ਇੱਕ ਤੇ ਇਹ ਆ ਕਿ ਇਹ ਉਹਨਾਂ ਦੇ ਕਾਰਜਕਾਲ ਸ਼ੁਰੂ ਹੋਣ ਤੋਂ ਪਹਿਲਾਂ ਦੇ ਮਾਮਲੇ ਆ। ਕੁਝ ਅਫਸਰਾਂ ਦਾ ਵੀ ਇਹਦੇ ਵਿੱਚ ਮੈਂ ਅੰਦਰ ਖਾਤੇ ਪਤਾ ਕਰਵਾਇਆ ਕਿ ਕੁਝ ਹੈ, ਠੀਕ ਹੈ ਨਾ ਜੀ, ਵੀ ਉਹਨਾਂ ਨੂੰ ਵੀ ਗਾਂਹ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਠੇਕੇ ਠੋਕੇ ਦਿੱਤੇ ਗਏ ਨੇ।
ਹੂੰ। ਜੀ।
ਇੱਕ ਪੰਦਰਾਂ ਕਿੱਲੇ ਜ਼ਮੀਨ ਜਿਹੜੀ ਆ ਉਹ ਕੌਡੀਆਂ ਦੇ ਭਾਅ, ਮਤਲਬ ਕਿ ਡੇਅਰੀ ਦੇ ਨਾਮ ਤੇ ਜਿਹੜੀ ਆ ਨਾ ਉਹ ਦਿੱਤੀ ਗਈ ਆ।
ਹੂੰ।
ਕਈ ਕੁਛ ਆ ਜੀ।
ਜੀ।
ਤਾਂ ਇਹ ਘੱਟੋ ਘੱਟ ਪੜਤਾਲਣ ਯੋਗ ਮਾਮਲਾ ਬਣਦਾ ਹੈ। ਇੱਕ ਸ਼ਹਿਰ ਦੇ ਵਿੱਚ ਇੰਨਾ ਪੈਸਾ ਆਇਆ ਹੋਵੇ, ਦਾਅਵਾ ਇਹ ਆ ਕਿ ਥੱਲੇ ਕੁਝ ਕੰਮ ਹੋਇਆ ਹੀ ਨਹੀਂ ਹੈ, ਤਾਂ ਬਹੁਤ ਕਹਿ ਲਓ ਕਿ ਮਾਮਲਾ ਜਿਹੜਾ ਉਹ ਗੰਭੀਰ ਹੋ ਜਾਂਦਾ।
ਹੂੰ।
ਜਾਂਚ ਪੜਤਾਲ ਸਰਕਾਰ ਕਰਵਾਵੇ ਹੁਣ ਤੇ ਸਰਕਾਰ ਜਿਹੜੀ ਹੈ, ਕਿਉਂਕਿ ਇਹਨਾਂ ਦਾ ਕੋਈ ਇਹਨਾਂ ਦੇ ਲੀਡਰ ਨਾਲ ਤਾਂ ਕੋਈ ਇਹਨਾਂ ਨਾਲ ਕੋਈ ਜੁੜਨ ਦਾ ਮਸਲਾ ਤਾਂ ਹੈ ਨਹੀਂ, ਇਹ ਪਹਿਲਾਂ ਦੇ ਪ੍ਰੋਜੈਕਟ ਨੇ।
ਜੇ ਦਸਤਾਵੇਜ਼, ਜੇ ਸਬੂਤ ਬੰਦਾ ਲਈ ਫਿਰਦਾ ਨਾਲ ਤੇ ਫਿਰ। ਹੂੰ, ਪਹਿਲਾਂ ਦੇ ਪ੍ਰੋਜੈਕਟ ਹੈ।
ਤਾਂ ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਜਾਂਚ ਪੜਤਾਲ ਜਿਹੜੀ ਆ ਕਰਵਾਉਣੀ ਚਾਹੀਦੀ ਹੈ ਜੀ।